ਮਾਨਸਾ ਪੁਲਿਸ ਵੱਲੋਂ ਨਸ਼ਿਆਂ ਖਿਲਾਫ ਕਾਰਵਾਈ ਕਰਦੇ ਹੋਏ ਦੋ ਸੌ ਸੱਤਰ ਗ੍ਰਾਮ ਹੀਰੋਇਨ, ਦੋ ਹਜ਼ਾਰ ਪੰਜ ਸੌ ਪੰਜਾਹ ਨਸ਼ੀਲੀਆਂ ਗੋਲੀਆਂ ਅਤੇ ਦੋ ਸੌ ਪਚਵੰਜਾ ਨਸ਼ੀਲੀਆਂ ਸ਼ੀਸ਼ਿਆਂ ਸਮੇਤ ਇੱਕ ਵਰਨਾ ਕਾਰ, ਇੱਕ ਸਵਿਫਟ ਡਿਜ਼ਾਇਰ ਕਾਰ ਬਰਾਮਦ। ਸ੍ਰੀ ਭਾਗੀਰਥ ਸਿੰਘ ਮੀਨਾ ਆਈਪੀਐਸ, ਸੀਨੀਅਰ ਕਪਤਾਨ ਪੁਲਿਸ ਮਾਨਸਾ ਨੇ ਪ੍ਰੈਸ ਨਾਲ ਵਾਰਤਾ ਕਰਦੇ ਹੋਏ ਦੱਸਿਆ ਕਿ ਡਾਇਰੈਕਟਰ ਜਨਰਲ ਪੁਲਿਸ ਪੰਜਾਬ ਅਤੇ ਡਿਪਟੀ ਜਨਰਲ ਪੁਲਿਸ ਬਠਿੰਡਾ ਰੇਂਜ ਦੀ ਅਗਵਾਈ ਹੇਠ ਮਾਨ ਸਾਹਿਬ ਪੁਲਿਸ ਵੱਲੋਂ ਨਸ਼ਿਆਂ ਵਿਰੁੱਧ ਕਾਰਵਾਈ ਕਰਦੇ ਹੋਏ ਦੋ ਸੌ ਸੱਠ ਗ੍ਰਾਮ ਹੀਰੋਇਨ, ਦੋ ਹਜ਼ਾਰ ਪੰਜ ਸੌ ਪੰਜਾਹ ਨਸ਼ਿਆਂ ਗੋਲੀਆਂ ਤੇ ਦੋ ਸੌ ਪਚਵੰਜਾ ਨਸ਼ੀਲੀਆਂ ਸ਼ੀਸ਼ਿਆਂ ਸਮੇਤ ਇੱਕ ਵਰਨਾ ਕਾਰ, ਇੱਕ ਸਵਿਫਟ ਡਿਜ਼ਾਇਰ ਕਾਰ ਬਰਾਮਦ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ। ਇਨ੍ਹਾਂ ਦੋਸ਼ੀਆਂ ਦੇ ਖਿਲਾਫ ਐਨਡੀਪੀਐਸ ਐਕਟ ਦਾ ਪਰਚਾ ਦਰਜ ਕਰਕੇ ਅੱਗੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਇਸ ਸਬੰਧੀ ਸੀਨੀਅਰ ਕਪਤਾਨ ਪੁਲਿਸ ਮਾਨ ਸਾਹਿਬ ਵੱਲੋਂ ਹੋਰ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਕਿ ਗ੍ਰਿਫਤਾਰ ਵਿਅਕਤੀਆਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਮੁਕੱਦਮੇ ਦੀ ਡੂੰਘਾਈ ਨਾਲ ਤਫਤੀਸ਼ ਕਰਕੇ ਇਹਨਾਂ ਦੇ ਬੈਕਵਰਡ ਅਤੇ ਫਾਰਵਰਡ ਲਿੰਕਾਂ ਤੋਂ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਹੈ। ਇਸ ਉੱਪਰ ਕੀ ਕਹਿਣਾ ਹੈ ਐਸਐਸਪੀ ਮਾਨਸਾ ਦਾ?
ਮਾਨਸਾ ਪੁਲਿਸ ਕੀ ਸੀਆਈਏ ਟੀਮ, ਜਿਨਕੇ ਇੰਚਾਰਜ ਸਬ ਇੰਸਪੈਕਟਰ ਬਲਕੌਰ ਸਿੰਘ ਹੈਗੇ, ਉਹਨਾਂ ਨੂੰ ਦੋ ਵੱਖ-ਵੱਖ ਮਾਮਲਿਆਂ ਦੇ ਵਿੱਚ ਅ, ਬਹੁਤ ਵੱਡੀ ਅ, ਮਤਲਬ ਡਰੱਗਸ ਦੀ ਖੇਪ ਬਰਾਮਦ ਹੋਈ ਹੈਗੀ, ਜਿਹਦੇ ਵਿੱਚ ਪਹਿਲੀ ਐਫ ਆਈ ਆਰ, ਜਿਹਦੇ ਵਿੱਚ ਦੋ ਸੌ ਸੱਤਰ ਗ੍ਰਾਮ ਹੈਰੋਇਨ ਕੀ ਰਿਕਵਰੀ ਹੋਈ ਹੈ। ਇਹਦੇ ਵਿੱਚ ਅਸੀਂ ਦੋ ਬੰਦਿਆਂ ਨੂੰ ਫੜਨ ਦੇ ਵਿੱਚ ਸਫਲ ਹੋਏ ਹੈਗੇ। ਪਹਿਲਾ ਹੈਗਾ ਕੁਲਮਿੰਦਰ ਸਿੰਘ ਔਰ ਦੂਜਾ ਹੈਗਾ ਸੁਖਪਾਲ ਸਿੰਘ। ਦੋਨੋਂ ਸੰਗਰੂਰ ਡਿਸਟ੍ਰਿਕਟ ਤੋਂ ਬਿਲੋਂਗ ਕਰਦੇ, ਇੱਥੇ ਡਰੱਗਸ ਕੀ ਸਪਲਾਈ ਦੇਣੇ ਆਏ ਸੀ ਤੇ ਸਵਿਫਟ ਕਾਰ ਦੇ ਵਿੱਚ ਇਹ ਦੋਨੋਂ ਫੜੇ ਗਏ ਹੈਗੇ। ਇਹਨਾਂ ਦੇ ਵਿੱਚ ਜੋ ਸੁਖਪਾਲ ਸਿੰਘ ਹੈਗਾ, ਇਹਦੇ ਖਿਲਾਫ ਪਹਿਲੇ ਛੇ ਐਫ ਆਈ ਆਰ ਦਰਜ ਰਜਿਸਟਰ ਹੈਗੀ। ਜੋ ਦੂਜੀ ਰਿਕਵਰੀ ਹੈਗੀ ਸਾਡੀ, ਅ, ਜਿਹਦੇ ਵਿੱਚ ਪੱਚੀ ਸੌ ਪੰਜਾਹ ਕਰੀਜ਼ਮਾ ਟੈਬਲੇਟਸ ਔਰ ਸਾਢੇ ਪੱਚੀ ਲੀਟਰ ਕੋਡੇਨ ਦੀ ਜੋ ਨਸ਼ੀਲੀ ਸ਼ੀਸ਼ੀਆਂ ਹੈ, ਜਿਹਦੇ ਵਿੱਚ ਟੋਟਲ ਦੋ ਸੌ ਪਚਵੰਜਾ ਸ਼ੀਸ਼ੀਆਂ ਮਿਲੀ ਹੈ। ਪ੍ਰਤੇਕ ਸ਼ੀਸ਼ੀ ਦਾ ਜੋ ਵਜ਼ਨ ਹੈਗਾ, ਉਹ ਸੌ ਐਮ ਐਲ ਦਾ ਹੈਗਾ। ਤਾਂ ਇਹ ਇੱਕ ਬਹੁਤ ਵੱਡੀ ਖੇਪ ਹੈਗੀ ਡਰੱਗਸ ਕੀ। ਇਹਦੇ ਵਿੱਚ ਅਸੀਂ ਚਾਰ ਦੋਸ਼ੀਆਂ ਨੂੰ ਫੜਨ ਦੇ ਵਿੱਚ ਸਫਲ ਹੋਏ ਹੈਗੇ। ਚਾਰੋਂ ਹੀ ਸਾਡੇ ਮਾਨਸਾ ਡਿਸਟ੍ਰਿਕਟ ਦੇ ਜੋਗਾ ਕਸਬੇ ਤੋਂ ਬਿਲੋਂਗ ਕਰਦੇ ਹੈਗੇ, ਜਿਨ੍ਹਾਂ ਦੇ ਵਿੱਚ ਇੱਕ ਫਤਿਹ ਸਿੰਘ ਹੈਗਾ, ਜਿਹਦੇ ਖਿਲਾਫ ਚਾਰ ਐਨਡੀਪੀਐਸ ਕੀ F I R already register ਹੈਗੀ। ਇਸਕੇ ਨਾਲ ਤਿੰਨ ਬੰਦੇ ਭੁਪਿੰਦਰ ਸਿੰਘ, ਜੋਬਨਪ੍ਰੀਤ ਔਰ ਗੁਰਜੀਤ ਸਿੰਘ ਵੀ ਸ਼ਾਮਿਲ ਸੀ।